ਨਹੀਂ, ਨਹਿਰ 'ਚ ਤਾਂ ਮੇਰੇ ਪਾਪਾ ਨੇ ਮੈਨੂੰ ਸੱਟਿਆ ਸੀ, ਪਰ ਰੱਬ ਵੱਲੋਂ ਮੇਰੇ ਸਰੀਰ ਨੂੰ ਹੱਥ ਪੈ ਗਿਆ ਸੀ, ਮੈਂ ਬਾਹਰ ਬਚ ਕੇ ਆ ਗਈ।
ਜਦੋਂ ਸੱਟਿਆ ਸੀਗਾ ਤੇ ਉਦੋਂ ਤੁਹਾਨੂੰ ਇੱਕਦਮ ਕਿਵੇਂ ਲੱਗਿਆ? ਕਿਉਂਕਿ ਨਹਿਰ ਹੈਗੀ ਸੀ, ਪਾਣੀ ਸੀਗਾ, ਉਦੋਂ ਫਿਰ ਤੁਹਾਨੂੰ ਲੱਗਦਾ ਸੀ ਵੀ ਤੁਸੀਂ ਬਚ ਸਕੋਗੇ?
ਨਹੀਂ ਸਰ, ਨਹੀਂ ਲੱਗਦਾ ਸੀ।
ਫਿਰ ਕਿਵੇਂ, ਕਿਹਨੇ ਬਚਾਇਆ ਤੁਹਾਨੂੰ?
ਸਰ, ਉਹ ਆਪੇ ਹੀ ਬਸ ਰੱਬ ਵੱਲੋਂ ਬਚ ਗਈ, ਸਰੀਰ ਨੂੰ ਹੱਥ ਪੈ ਗਿਆ ਤੇ ਉਸ ਤੋਂ ਬਾਅਦ ਮੈਂ ਉੱਪਰ ਚੜ੍ਹ ਗਈ।
ਬੇਟਾ, ਬਾਹਰ ਕਿਵੇਂ ਆਏ ਤੁਸੀਂ ਉੱਪਰੋਂ ਨਹਿਰ ਚੋਂ?
ਜਿਵੇਂ ਤੁਸੀਂ ਦੱਸਿਆ।
ਜਦੋਂ ਤੁਸੀਂ ਹੱਥ ਪਾਇਆ, ਉਸ ਤੋਂ ਬਾਅਦ ਕਿਸੇ ਨੇ ਕੋਈ ਆਵਾਜ਼ ਮਾਰੀ, ਕੋਈ ਹੈਲਪ, ਕੋਈ ਪਿੰਡ ਵਾਸੀਆਂ ਨੇ ਜਾਂ ਕਿਸੇ ਨੇ ਕੋਈ ਤੁਹਾਡੀ ਮਦਦ ਕੀਤੀ ਅੱਗੇ ਆ ਕੇ?
ਨਹੀਂ ਜੀ, ਕੋਈ ਨਹੀਂ ਹੈ ਸਰ ਨੇੜੇ, ਕੋਈ ਪਿੰਡ ਹੀ ਨਹੀਂ ਸੀ ਉਹ ਜਿੱਥੇ ਮੈਂ ਨਿਕਲੀ।
ਫਿਰ ਤੁਸੀਂ ਨਹਿਰ 'ਚੋਂ ਬਾਹਰ ਕਿਵੇਂ ਆਏ ਬੇਟਾ?
ਸਰੀਰ ਨੂੰ ਹੱਥ ਪੈ ਗਿਆ ਸੀ ਨਾ।
ਸਰ ਯਾਰ ਉੱਥੇ ਬੈਠੇ। ਉਸ ਤੋਂ ਬਾਅਦ ਫਿਰ ਤੁਸੀਂ ਕਿਵੇਂ ਮਤਲਬ ਅੱਗੇ ਗਏ? ਫੋਨ ਕੀਤਾ ਕਿਸੇ ਨੂੰ, ਘਰਦਿਆਂ ਨੂੰ ਬੁਲਾਇਆ ਜਾਂ ਕਿਵੇਂ ਕੀਤਾ? ਚਲੋ, ਹੁਣ ਤੁਹਾਡੀ ਕੀ ਸੋਚ ਹੈ? ਹੁਣ ਤੁਸੀਂ ਅੱਗੋਂ ਕੀ ਕਰਨਾ ਚਾਹੁੰਦੇ ਹੋ?
ਜੀ ਬਸ ਮੈਂ ਆਪਣੀ ਫੈਮਿਲੀ ਦੇ ਨਾਲ ਨਹੀਂ ਰਹਿਣਾ ਚਾਹੁੰਦੀ, ਮੇਰੇ ਭੂਆ ਖੜੇ ਆ ਇੱਥੇ, ਮੈਂ ਇਹਨਾਂ ਦੇ ਨਾਲ ਰਹਿਣਾ ਚਾਹੁੰਦੀ ਹਾਂ।
ਤੇ ਜਿਹੜੇ ਤੁਹਾਡੇ ਡੈਡੀ ਜੇਲ੍ਹ ਦੇ ਵਿੱਚ ਗਏ ਨੇ, ਉਹਨਾਂ ਨੂੰ ਬਚਾਉਣਾ ਚਾਹੁੰਦੇ ਹੋ ਜਾਂ?
ਤੇ ਹਾਂਜੀ। ਨਹੀਂ, ਨਹਿਰ 'ਚ ਤਾਂ ਮੇਰੇ ਪਾਪਾ ਨੇ ਮੈਨੂੰ ਸੱਟਿਆ ਸੀ, ਪਰ ਰੱਬ ਵੱਲੋਂ ਮੇਰੇ ਸਰੀਰ ਨੂੰ ਹੱਥ ਪੈ ਗਿਆ ਸੀ, ਮੈਂ ਬਾਹਰ ਬਚ ਕੇ ਆ ਗਈ।
ਜਦੋਂ ਸੱਟਿਆ ਸੀਗਾ ਤੇ ਉਦੋਂ ਤੁਹਾਨੂੰ ਇੱਕਦਮ ਕਿਵੇਂ ਲੱਗਿਆ? ਕਿਉਂਕਿ ਨਹਿਰ ਹੈਗੀ ਸੀ, ਪਾਣੀ ਸੀਗਾ, ਉਦੋਂ ਫਿਰ ਤੁਹਾਨੂੰ ਲੱਗਦਾ ਸੀ ਵੀ ਤੁਸੀਂ ਬਚ ਸਕੋਗੇ?
ਨਹੀਂ ਸਰ, ਨਹੀਂ ਲੱਗਦਾ ਸੀ।
ਫਿਰ ਕਿਵੇਂ, ਕਿਹਨੇ ਬਚਾਇਆ ਤੁਹਾਨੂੰ?
ਸਰ, ਉਹ ਆਪੇ ਹੀ ਬਸ ਰੱਬ ਵੱਲੋਂ ਬਚ ਗਈ, ਸਰੀਰ ਨੂੰ ਹੱਥ ਪੈ ਗਿਆ ਤੇ ਉਸ ਤੋਂ ਬਾਅਦ ਮੈਂ ਉੱਪਰ ਚੜ੍ਹ ਗਈ।
ਬੇਟਾ, ਬਾਹਰ ਕਿਵੇਂ ਆਏ ਤੁਸੀਂ ਉੱਪਰੋਂ ਨਹਿਰ ਚੋਂ?
ਜਿਵੇਂ ਤੁਸੀਂ ਦੱਸਿਆ।
ਜਦੋਂ ਤੁਸੀਂ ਹੱਥ ਪਾਇਆ, ਉਸ ਤੋਂ ਬਾਅਦ ਕਿਸੇ ਨੇ ਕੋਈ ਆਵਾਜ਼ ਮਾਰੀ, ਕੋਈ ਹੈਲਪ, ਕੋਈ ਪਿੰਡ ਵਾਸੀਆਂ ਨੇ ਜਾਂ ਕਿਸੇ ਨੇ ਕੋਈ ਤੁਹਾਡੀ ਮਦਦ ਕੀਤੀ ਅੱਗੇ ਆ ਕੇ?
ਨਹੀਂ ਜੀ, ਕੋਈ ਨਹੀਂ ਹੈ ਸਰ ਨੇੜੇ, ਕੋਈ ਪਿੰਡ ਹੀ ਨਹੀਂ ਸੀ ਉਹ ਜਿੱਥੇ ਮੈਂ ਨਿਕਲੀ।
ਫਿਰ ਤੁਸੀਂ ਨਹਿਰ 'ਚੋਂ ਬਾਹਰ ਕਿਵੇਂ ਆਏ ਬੇਟਾ?
ਸਰੀਰ ਨੂੰ ਹੱਥ ਪੈ ਗਿਆ ਸੀ ਨਾ।
ਸਰ ਯਾਰ ਉੱਥੇ ਬੈਠੇ। ਉਸ ਤੋਂ ਬਾਅਦ ਫਿਰ ਤੁਸੀਂ ਕਿਵੇਂ ਮਤਲਬ ਅੱਗੇ ਗਏ? ਫੋਨ ਕੀਤਾ ਕਿਸੇ ਨੂੰ, ਘਰਦਿਆਂ ਨੂੰ ਬੁਲਾਇਆ ਜਾਂ ਕਿਵੇਂ ਕੀਤਾ? ਚਲੋ, ਹੁਣ ਤੁਹਾਡੀ ਕੀ ਸੋਚ ਹੈ? ਹੁਣ ਤੁਸੀਂ ਅੱਗੋਂ ਕੀ ਕਰਨਾ ਚਾਹੁੰਦੇ ਹੋ?
ਜੀ ਬਸ ਮੈਂ ਆਪਣੀ ਫੈਮਿਲੀ ਦੇ ਨਾਲ ਨਹੀਂ ਰਹਿਣਾ ਚਾਹੁੰਦੀ, ਮੇਰੇ ਭੂਆ ਖੜੇ ਆ ਇੱਥੇ, ਮੈਂ ਇਹਨਾਂ ਦੇ ਨਾਲ ਰਹਿਣਾ ਚਾਹੁੰਦੀ ਹਾਂ।
ਤੇ ਜਿਹੜੇ ਤੁਹਾਡੇ ਡੈਡੀ ਜੇਲ੍ਹ ਦੇ ਵਿੱਚ ਗਏ ਨੇ, ਉਹਨਾਂ ਨੂੰ ਬਚਾਉਣਾ ਚਾਹੁੰਦੇ ਹੋ ਜਾਂ?
ਤੇ ਹਾਂਜੀ। ਨਹੀਂ, ਨਹਿਰ 'ਚ ਤਾਂ ਮੇਰੇ ਪਾਪਾ ਨੇ ਮੈਨੂੰ ਸੱਟਿਆ ਸੀ, ਪਰ ਰੱਬ ਵੱਲੋਂ ਮੇਰੇ ਸਰੀਰ ਨੂੰ ਹੱਥ ਪੈ ਗਿਆ ਸੀ, ਮੈਂ ਬਾਹਰ ਬਚ ਕੇ ਆ ਗਈ।
ਜਦੋਂ ਸੱਟਿਆ ਸੀਗਾ ਤੇ ਉਦੋਂ ਤੁਹਾਨੂੰ ਇੱਕਦਮ ਕਿਵੇਂ ਲੱਗਿਆ? ਕਿਉਂਕਿ ਨਹਿਰ ਹੈਗੀ ਸੀ, ਪਾਣੀ ਸੀਗਾ, ਉਦੋਂ ਫਿਰ ਤੁਹਾਨੂੰ ਲੱਗਦਾ ਸੀ ਵੀ ਤੁਸੀਂ ਬਚ ਸਕੋਗੇ?
ਨਹੀਂ ਸਰ, ਨਹੀਂ ਲੱਗਦਾ ਸੀ।
ਫਿਰ ਕਿਵੇਂ, ਕਿਹਨੇ ਬਚਾਇਆ ਤੁਹਾਨੂੰ?
ਸਰ, ਉਹ ਆਪੇ ਹੀ ਬਸ ਰੱਬ ਵੱਲੋਂ ਬਚ ਗਈ, ਸਰੀਰ ਨੂੰ ਹੱਥ ਪੈ ਗਿਆ ਤੇ ਉਸ ਤੋਂ ਬਾਅਦ ਮੈਂ ਉੱਪਰ ਚੜ੍ਹ ਗਈ।
ਬੇਟਾ, ਬਾਹਰ ਕਿਵੇਂ ਆਏ ਤੁਸੀਂ ਉੱਪਰੋਂ ਨਹਿਰ ਚੋਂ?
ਜਿਵੇਂ ਤੁਸੀਂ ਦੱਸਿਆ।
ਜਦੋਂ ਤੁਸੀਂ ਹੱਥ ਪਾਇਆ, ਉਸ ਤੋਂ ਬਾਅਦ ਕਿਸੇ ਨੇ ਕੋਈ ਆਵਾਜ਼ ਮਾਰੀ, ਕੋਈ ਹੈਲਪ, ਕੋਈ ਪਿੰਡ ਵਾਸੀਆਂ ਨੇ ਜਾਂ ਕਿਸੇ ਨੇ ਕੋਈ ਤੁਹਾਡੀ ਮਦਦ ਕੀਤੀ ਅੱਗੇ ਆ ਕੇ?
ਨਹੀਂ ਜੀ, ਕੋਈ ਨਹੀਂ ਹੈ ਸਰ ਨੇੜੇ, ਕੋਈ ਪਿੰਡ ਹੀ ਨਹੀਂ ਸੀ ਉਹ ਜਿੱਥੇ ਮੈਂ ਨਿਕਲੀ।
ਫਿਰ ਤੁਸੀਂ ਨਹਿਰ 'ਚੋਂ ਬਾਹਰ ਕਿਵੇਂ ਆਏ ਬੇਟਾ?
ਸਰੀਰ ਨੂੰ ਹੱਥ ਪੈ ਗਿਆ ਸੀ ਨਾ।
ਸਰ ਯਾਰ ਉੱਥੇ ਬੈਠੇ। ਉਸ ਤੋਂ ਬਾਅਦ ਫਿਰ ਤੁਸੀਂ ਕਿਵੇਂ ਮਤਲਬ ਅੱਗੇ ਗਏ? ਫੋਨ ਕੀਤਾ ਕਿਸੇ ਨੂੰ, ਘਰਦਿਆਂ ਨੂੰ ਬੁਲਾਇਆ ਜਾਂ ਕਿਵੇਂ ਕੀਤਾ? ਚਲੋ, ਹੁਣ ਤੁਹਾਡੀ ਕੀ ਸੋਚ ਹੈ? ਹੁਣ ਤੁਸੀਂ ਅੱਗੋਂ ਕੀ ਕਰਨਾ ਚਾਹੁੰਦੇ ਹੋ?
ਜੀ ਬਸ ਮੈਂ ਆਪਣੀ ਫੈਮਿਲੀ ਦੇ ਨਾਲ ਨਹੀਂ ਰਹਿਣਾ ਚਾਹੁੰਦੀ, ਮੇਰੇ ਭੂਆ ਖੜੇ ਆ ਇੱਥੇ, ਮੈਂ ਇਹਨਾਂ ਦੇ ਨਾਲ ਰਹਿਣਾ ਚਾਹੁੰਦੀ ਹਾਂ।
ਤੇ ਜਿਹੜੇ ਤੁਹਾਡੇ ਡੈਡੀ ਜੇਲ੍ਹ ਦੇ ਵਿੱਚ ਗਏ ਨੇ, ਉਹਨਾਂ ਨੂੰ ਬਚਾਉਣਾ ਚਾਹੁੰਦੇ ਹੋ ਜਾਂ?
ਤੇ ਹਾਂਜੀ। ਨਹੀਂ, ਨਹਿਰ 'ਚ ਤਾਂ ਮੇਰੇ ਪਾਪਾ ਨੇ ਮੈਨੂੰ ਸੱਟਿਆ ਸੀ, ਪਰ ਰੱਬ ਵੱਲੋਂ ਮੇਰੇ ਸਰੀਰ ਨੂੰ ਹੱਥ ਪੈ ਗਿਆ ਸੀ, ਮੈਂ ਬਾਹਰ ਬਚ ਕੇ ਆ ਗਈ।
ਜਦੋਂ ਸੱਟਿਆ ਸੀਗਾ ਤੇ ਉਦੋਂ ਤੁਹਾਨੂੰ ਇੱਕਦਮ ਕਿਵੇਂ ਲੱਗਿਆ? ਕਿਉਂਕਿ ਨਹਿਰ ਹੈਗੀ ਸੀ, ਪਾਣੀ ਸੀਗਾ, ਉਦੋਂ ਫਿਰ ਤੁਹਾਨੂੰ ਲੱਗਦਾ ਸੀ ਵੀ ਤੁਸੀਂ ਬਚ ਸਕੋਗੇ?
ਨਹੀਂ ਸਰ, ਨਹੀਂ ਲੱਗਦਾ ਸੀ।
ਫਿਰ ਕਿਵੇਂ, ਕਿਹਨੇ ਬਚਾਇਆ ਤੁਹਾਨੂੰ?
ਸਰ, ਉਹ ਆਪੇ ਹੀ ਬਸ ਰੱਬ ਵੱਲੋਂ ਬਚ ਗਈ, ਸਰੀਰ ਨੂੰ ਹੱਥ ਪੈ ਗਿਆ ਤੇ ਉਸ ਤੋਂ ਬਾਅਦ ਮੈਂ ਉੱਪਰ ਚੜ੍ਹ ਗਈ।
ਬੇਟਾ, ਬਾਹਰ ਕਿਵੇਂ ਆਏ ਤੁਸੀਂ ਉੱਪਰੋਂ ਨਹਿਰ ਚੋਂ?
ਜਿਵੇਂ ਤੁਸੀਂ ਦੱਸਿਆ।
ਜਦੋਂ ਤੁਸੀਂ ਹੱਥ ਪਾਇਆ, ਉਸ ਤੋਂ ਬਾਅਦ ਕਿਸੇ ਨੇ ਕੋਈ ਆਵਾਜ਼ ਮਾਰੀ, ਕੋਈ ਹੈਲਪ, ਕੋਈ ਪਿੰਡ ਵਾਸੀਆਂ ਨੇ ਜਾਂ ਕਿਸੇ ਨੇ ਕੋਈ ਤੁਹਾਡੀ ਮਦਦ ਕੀਤੀ ਅੱਗੇ ਆ ਕੇ?
ਨਹੀਂ ਜੀ, ਕੋਈ ਨਹੀਂ ਹੈ ਸੀ ਨੇੜੇ, ਕੋਈ ਪਿੰਡ ਹੀ ਨਹੀਂ ਸੀਗਾ ਜਿੱਥੇ ਮੈਂ ਨਿਕਲਿਆ।
ਫਿਰ ਤੁਸੀਂ ਨਹਿਰ ਚੋਂ ਬਾਹਰ ਕਿਵੇਂ ਆਏ ਬੇਟਾ?
ਸਰੀਏ ਨੂੰ ਹੱਥ ਪੈ ਗਿਆ ਸੀ ਨਾ।
ਸਰ ਯਾਰ ਉੱਥੇ ਬੈਠੇ, ਉਸ ਤੋਂ ਬਾਅਦ ਫਿਰ ਤੁਸੀਂ ਕਿਵੇਂ ਮਤਲਬ ਅੱਗੇ ਗਏ? ਫੋਨ ਕੀਤਾ ਕਿਸੇ ਨੂੰ, ਘਰਦਿਆਂ ਨੂੰ ਬੁਲਾਇਆ ਜਾਂ ਕਿਵੇਂ ਕੀਤਾ? ਚਲੋ, ਹੁਣ ਤੁਹਾਡੀ ਕੀ ਸੋਚ ਹੈ? ਹੁਣ ਤੁਸੀਂ ਅੱਗੋਂ ਕੀ ਕਰਨਾ ਚਾਹੁੰਦੇ ਹੋ?
ਜੀ ਬਸ ਮੈਂ ਆਪਣੀ ਫੈਮਿਲੀ ਦੇ ਨਾਲ ਨਹੀਂ ਰਹਿਣਾ ਚਾਹੁੰਦੀ। ਮੇਰੇ ਭੂਆ ਖੜੇ ਆ ਇੱਥੇ, ਮੈਂ ਇਹਨਾਂ ਦੇ ਨਾਲ ਰਹਿਣਾ ਚਾਹੁੰਦੀ ਹਾਂ।
ਤੇ ਜਿਹੜੇ ਤੁਹਾਡੇ ਡੈਡੀ ਜੇਲ੍ਹ ਦੇ ਵਿੱਚ ਗਏ ਨੇ, ਉਹਨਾਂ ਨੂੰ ਬਚਾਉਣਾ ਚਾਹੁੰਦੇ ਹੋ ਜਾਂ?
ਤੇ ਹਾਂਜੀ।